ਰੱਬਾ Rajvir Jawanda ਬਾਈ ਜਲਦੀ ਠੀਕ ਹੋ ਜੇ, ਜਲਦੀ ਠੀਕ ਹੋ ਜੇ। ਪੂਰੇ ਹੀ ਪੰਜਾਬੀਆਂ ਦੇ ਮੂੰਹ ਤੇ ਬਸ ਆਹੀ ਅਰਦਾਸ ਆ। ਸਾਰੇ ਹੀ ਰੱਬ ਨੂੰ ਕਹਿੰਦੇ ਪਏ ਆ ਵੀ ਸਾਡਾ ਬਾਈ ਜਲਦੀ ਠੀਕ ਹੋ ਕੇ ਆਪਣੇ ਪਰਿਵਾਰ 'ਚ ਵਾਪਸ ਆ ਜਾਵੇ, ਫਿਰ ਸਟੇਜਾਂ ਤੇ ਅਖਾੜੇ ਲਾਵੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ Rajvir Jawanda ਬਾਈ ਦਾ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ। ਉਹਨਾਂ ਦੀ ਬਾਈਕ B M W ਜਿਸ ਤੇ ਉਹ ਜਾਂਦੇ ਪਏ ਸੀ। ਬਾਈ ਨੂੰ ਨਾ ਬਾਈਕਾਂ ਦਾ ਬਹੁਤ ਜ਼ਿਆਦਾ ਸ਼ੌਂਕ ਸੀ, ਇਸੇ ਕਰਕੇ ਹੀ ਘੱਟੋ ਘੱਟ ਛੱਬੀ ਸਤਾਈ ਲੱਖ ਦੀ ਉਹਨਾਂ ਨੇ ਇਹ ਬਾਈਕ ਲਈ ਸੀ ਜਿਸ ਤੇ ਉਹ ਘੁੰਮਣ ਗਏ ਸੀ। ਪਰ ਅਚਾਨਕ ਹੀ ਨਾ ਉਹਨਾਂ ਦਾ ਐਕਸੀਡੈਂਟ ਹੋ ਗਿਆ। ਜਦੋਂ ਅੱਗੇ ਸਾਂਢ ਆਏ ਤਾਂ ਸਾਂਢ ਵਿੱਚ ਬਲੈਰੋ ਕਾਰ ਵੱਜ ਗਈ, ਤਾਂ ਬਾਈ ਦੀ ਬਾਈਕ ਬਲੈਰੋ ਕਾਰ 'ਚ ਵੱਜ ਗਈ, ਤਾਂ ਕਾਫੀ ਜ਼ਿਆਦਾ ਸੱਟਾਂ ਲੱਗ ਗਈਆਂ। ਸੋ ਇੱਕ ਨਾ ਵੀਰੇ ਦੀ ਵੀਡੀਓ ਵਾਇਰਲ ਹੋ ਰਹੀ ਹੈ, ਕਿਹਾ ਜਾ ਰਿਹਾ ਕਿ ਵੀਰੇ ਦੀ Last ਵੀਡੀਓ ਆ, ਜਿਸ ਵਿੱਚ ਵੀਰਾ ਗੱਲਾਂ ਕਰਦਾ ਪਿਆ ਹੈ ਕਿ ਜੋ ਨਜ਼ਾਰਾ ਬਾਈਕ ਤੇ ਘੁੰਮਣ ਦਾ ਉਹ ਗੱਡੀ ਤੇ ਨਹੀਂ ਆ।
ਲਓ ਜੀ, ਆਪਾਂ ਪਹਾੜਾਂ 'ਚ ਐਂਟਰ ਕਰ ਚੁੱਕੇ ਆ, ਹਿੱਲ ਏਰੀਆ ਆ ਗਿਆ ਆ। ਗੱਡੀ ਤੇ ਕਦੇ ਨਜ਼ਾਰਾ ਨਹੀਂ ਆ ਸਕਦਾ ਜਿਹੜਾ ਬਾਈਕ ਤੇ ਆਉਂਦਾ।
ਵੀਰੇ ਦੀ ਲੰਮੀ ਉਮਰ ਦੇ ਲਈ ਤੁਸੀਂ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਰੱਬ ਰਾਖਾ।